ਲਾਇਸੈਂਸ ਨਾ ਦਿੱਤਾ ਜਾਵੇ ਜਿਹਦੀ ਏਜ 35 ਸਾਲ ਤੋਂ ਘੱਟ ਹੈ, ਕਿਉਂਕਿ ਇਹ ਜਿਹੜਾ ਵੈਪਨ ਹੈ ਨਾ ਜੀ, ਇਹ ਕਿਸੇ ਰਿਸਪੌਂਸੀਬਲ ਬੰਦੇ ਨੂੰ ਦਿੱਤਾ ਜਾਣਾ ਚਾਹੀਦਾ ਹੈ। ਜਿਹੜੇ 20-20, 22-22 ਤੇ 24-24 ਸਾਲ ਦੇ ਬੱਚਿਆਂ ਨੂੰ ਇਹ ਪੁਲਿਸ ਵਾਲੇ ਪਤਾ ਨਹੀਂ ਕਿਸ ਤਰ੍ਹਾਂ ਵੈਪਨ ਇਸ਼ੂ ਕਰ ਰਹੇ ਨੇ, ਲਾਇਸੈਂਸ ਦੇ ਰਹੇ ਨੇ। ਮੈਂ ਦੇਖ ਰਿਹਾ ਲਾਇਸੈਂਸ ਦਿੱਤੇ ਜਾ ਰਹੇ ਨੇ, ਠੀਕ ਹੈ ਨਾ? ਉਹ ਮੈਨੂੰ ਨਹੀਂ ਪਤਾ ਕਿਵੇਂ ਦਿੱਤੇ ਜਾ ਰਹੇ ਨੇ, ਪਰ ਉਹ ਬੱਚੇ ਜਿਹੜੇ ਲਾਇਸੈਂਸ ਲੈ ਰਹੇ ਨੇ, ਉਹਨਾਂ 'ਚ ਜ਼ਿਆਦਾਤਰ ਮੈਂ ਬੱਚਿਆਂ ਨੂੰ ਦੇਖ ਰਿਹਾ ਜਿਹੜੇ ਅਨਮੈਰਿਡ ਨੇ, ਜਿਨ੍ਹਾਂ ਨੂੰ ਸੈਂਸ ਆਫ ਰਿਸਪੌਂਸਿਬਿਲਟੀ ਹੈ ਹੀ ਨਹੀਂ, ਜਿਨ੍ਹਾਂ ਨੂੰ ਸਿਰਫ ਵੈਪਨ ਚਲਾਉਣਾ ਆਉਂਦਾ ਹੈ, ਉਹਨੂੰ ਇਹ ਨਹੀਂ ਪਤਾ ਕਿ ਵੈਪਨ ਦੇ ਇਹਨੂੰ ਚੱਲਣ ਤੋਂ ਬਾਅਦ ਇਹਦੇ ਸਿੱਟੇ ਕੀ ਨਿਕਲਣਗੇ, ਇਹ ਸਾਨੂੰ ਇਹਦੇ ਚੱਲਣ ਤੋਂ ਬਾਅਦ ਇਹ ਸਾਨੂੰ ਕਿਵੇਂ ਭੁਗਤਣਾ ਪੈਣਾ ਹੈ, ਇਹ ਮੈਂ ਕਿਵੇਂ ਭੁਗਤੂੰਗਾ, ਮੇਰਾ ਪਰਿਵਾਰ ਕਿਵੇਂ ਭੁਗਤੂਗਾ, ਠੀਕ ਹੈ ਨਾ ਜੀ? ਜੇ ਉਹ ਬੱਚੇ ਮੈਰਿਡ ਹੋਣ, ਉਹਨਾਂ ਦੇ ਬੱਚੇ ਅੱਗੇ ਹੋਣ, ਤਾਂ ਉਹਨਾਂ ਦੇ ਵਿੱਚ ਇੱਕ ਜ਼ਿੰਮੇਵਾਰੀ ਦੀ ਭਾਵਨਾ ਹੋਊਗੀ। ਉਹਨਾਂ ਨੂੰ ਇਹ ਪਤਾ ਹੋਊਗਾ ਜੇ ਮੈਂ ਵੈਪਨ ਚਲਾਊਂਗਾ ਤਾਂ ਕੱਲ੍ਹ ਨੂੰ ਮੇਰੇ ਬੱਚਿਆਂ ਦਾ ਕੀ ਹੋਊ, ਮੇਰੇ ਘਰ ਵਾਲੀ ਦਾ ਕੀ ਹੋਊ, ਮੇਰੇ ਮਾਂ-ਬਾਪ ਦਾ ਕੀ ਹੋਊ। ਇਹ ਜਿਹੜੇ ਬੱਚੇ ਅਨਮੈਰਿਡ ਨੂੰ ਤੁਸੀਂ ਵੈਪਨ ਦੇ ਰਹੇ ਹੋ ਨਾ, ਇਹ ਪ੍ਰਸ਼ਾਸਨ ਦੇ ਲਈ ਤੇ ਪੁਲਿਸ ਦੇ ਲਈ ਬਹੁਤ ਵੱਡੀ ਗਲਤੀ ਹੈ ਔਰ ਬਹੁਤ ਇਹ ਗਲਤ ਗੱਲ ਕਰ ਰਹੇ ਨੇ। ਔਰ ਮੈਂ ਮਤਲਬ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ 35 ਸਾਲ ਤੋਂ ਘੱਟ ਬੱਚਿਆਂ ਨੂੰ ਲਾਇਸੈਂਸ ਨਾ ਦਿੱਤਾ ਜਾਵੇ। ਨੰਬਰ 2 ਤੇ ਜਿਹੜੇ ਇਹ ਵੈਪਨਸ ਨੇ, ਇਲੀਗਲ ਵੈਪਨਸ ਨੇ, ਉਹ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੀਆਂ ਐਂਟੀ ਨੈਸ਼ਨਲ ਫੋਰਸਸ ਨੇ, ਉਹ ਭੇਜ ਰਹੀਆਂ ਨੇ ਡਰੋਨਸ ਦੇ ਰਾਹੀਂ, ਜਾਂ ਐਂਟੀ ਨੈਸ਼ਨਲ ਫੋਰਸਸ ਜਿਹੜੇ ਹੈਗੇ ਨੇ ਸਮਗਲਰਸ, ਉਹਨਾਂ ਦੇ ਰਾਹੀਂ ਭੇਜ ਰਹੀਆਂ ਨੇ, ਠੀਕ ਹੈ ਨਾ ਜੀ? ਉਹਨਾਂ ਤੇ ਵੀ ਕੰਟਰੋਲ ਹੋਣਾ ਚਾਹੀਦਾ, ਠੀਕ ਹੈ ਨਾ? ਉਹਨਾਂ ਤੇ ਵੀ ਕੰਟਰੋਲ ਇੰਨਾ ਹੈ ਨਹੀਂ ਜਿੰਨਾ ਹੋਣਾ ਚਾਹੀਦਾ। ਤੇ ਜਿਹੜਾ ਗੈਂਗਸਟਰ ਦਾ ਕਲਚਰ ਹੈ, ਉਹ ਸਾਡੀਆਂ, ਬਦਕਿਸਮਤੀ ਨਾਲ ਮੈਂ ਕਹਿ ਰਿਹਾ ਵੀ ਉਹ ਸਾਡੀਆਂ ਸਰਕਾਰਾਂ ਹੀ ਪਰਪੈਚੁਏਟ ਕਰ ਰਹੀਆਂ ਨੇ। ਅਦਰਵਾਈਜ਼ ਗੈਂਗਸਟਰ ਨੂੰ ਕੰਟਰੋਲ ਕਰਨਾ ਕਿੰਨੀ ਕੁ ਔਖੀ ਗੱਲ ਹੈ, ਠੀਕ ਹੈ ਨਾ ਜੀ? ਗੈਂਗਸਟਰ ਨੂੰ ਤੁਸੀਂ ਫੜ ਲੈਂਦੇ ਹੋ, ਉਹਨਾਂ ਨੂੰ ਸਜ਼ਾ ਵੀ ਹੋ ਜਾਂਦੀ ਹੈ, ਉਹਨਾਂ ਦੇ ਕੇਸ ਵੀ ਚੱਲੀ ਜਾਂਦੇ ਨੇ। ਉਹਨਾਂ ਨੂੰ ਸਜ਼ਾ ਜੇ ਹੋ ਜਾਂਦੀ ਹੈ, ਉਹਨਾਂ ਨੂੰ ਤੁਸੀਂ ਸਜ਼ਾ ਦੇਣ ਨੂੰ ਤਿਆਰ ਨਹੀਂ ਗੇ। ਉਹਨਾਂ ਦੇ ਜਿਹੜੇ ਕੇਸ ਚੱਲਦੇ ਨੇ, ਉਹ ਵਿਦਇਨ ਟਾਈਮ ਖਤਮ ਨਹੀਂ ਹੋ ਰਹੇ, ਸਾਲਾਂ ਬੱਧੀ ਕੇਸ ਚੱਲੀ ਜਾ ਰਹੇ ਨੇ। ਇਸ ਨਾਲ ਗੈਂਗਸਟਰ ਕਲਚਰ ਖਤਮ ਨਹੀਂ ਹੋਊਗਾ। ਇਹ ਤਾਂ ਤੁਸੀਂ ਗੈਂਗਸਟਰ ਕਲਚਰ ਨੂੰ ਇੱਕ ਮਤਲਬ ਹਵਾ ਦੇ ਰਹੇ, ਹੋਰ ਕੁਝ ਨਹੀਂ ਕਰ ਰਹੇ, ਠੀਕ ਹੈ ਨਾ? ਗੈਂਗਸਟਰ ਕਲਚਰ ਦੇ ਖਿਲਾਫ ਤੁਸੀਂ ਗਾਣੇ ਵਾਲਿਆਂ ਨੂੰ ਫੜ ਨਹੀਂ ਰਹੇ। ਗੈਂਗਸਟਰਸ ਦੇ ਕਲਚਰ ਦੇ ਖਿਲਾਫ ਤੁਸੀਂ ਦੇਖੋ, ਗੈਂਗਸਟਰ ਕਲਚਰ ਨੂੰ ਪ੍ਰਮੋਟ ਕਰਨ ਦੇ ਲਈ ਪੰਜਾਬੀ ਸਿੰਗਰਸ ਕਿੰਨੇ ਗਾਣੇ ਗਾ ਰਹੇ ਨੇ, ਠੀਕ ਹੈ ਨਾ? ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਗੈਂਗਸਟਰ ਨੂੰ ਪ੍ਰਮੋਟ ਕਰਨ ਲਈ ਐਂਟੀ ਨੈਸ਼ਨਲ ਫੋਰਸਸ ਕਿੰਨੀਆਂ ਨੇ, ਗੈਂਗਸਟਰ ਨੂੰ ਪ੍ਰਮੋਟ ਕਰਨ ਲਈ ਸਮਗਲਰਸ ਕਿੰਨੇ ਆ ਗਏ ਨੇ ਪੰਜਾਬ ਦੇ ਵਿੱਚ, ਠੀਕ ਹੈ ਨਾ? ਇਹ ਸਾਰਿਆਂ ਤੇ ਪ੍ਰਸ਼ਾਸਨ ਨੂੰ ਅੱਖ ਰੱਖਣੀ ਚਾਹੀਦੀ ਹੈ, ਇਹ ਸਾਰਿਆਂ ਨੂੰ ਪ੍ਰਸ਼ਾਸਨ ਨੂੰ ਕੰਟਰੋਲ ਕਰਨਾ ਚਾਹੀਦਾ ਹੈ। ਜਿੰਨਾ ਚਿਰ ਇਹਨਾਂ ਨੂੰ ਕੰਟਰੋਲ ਨਹੀਂ ਕਰੋਗੇ, ਓਨਾ ਚਿਰ ਇਹ ਗੈਂਗਸਟਰ ਕਲਚਰ ਵੱਧਦਾ ਹੀ ਜਾਊਗਾ। ਜੈ ਹਿੰਦ।